ਸਤਿ ਸ਼੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਲੈ ਕੇ ਆਏ ਕ੍ਰਸ਼ ਸ਼ਿਮਰ ਜੀ। ਬਿਲਕੁਲ ਨਵਾਂ ਬੇਸ ਹੈ ਜੀ ਕ੍ਰਸ਼ ਸ਼ਿਮਰ ਦਾ। ਇਹਦੇ ਉੱਪਰ ਸਾਰਾ ਹੈਂਡ ਦਾ ਕੰਮ ਹੋਇਆ ਹੋਇਆ ਜੀ। ਵਰਕ ਚੈੱਕ ਕਰ ਲਓ, ਬਹੁਤ ਸੋਹਣਾ ਵਰਕ ਹੋਇਆ ਜੀ। ਨਾਲੇ ਘੇਰਾ ਚੈੱਕ ਕਰੋ, ਨਾਲੇ ਉੱਪਰ ਚੈੱਕ ਕਰੋ ਜੀ। ਲੰਬਾਈ ਦੇ ਵਿੱਚ ਕੋਈ ਇਸ਼ੂ ਨਹੀਂ ਜੀ, ਜਿੰਨੀ ਮਰਜ਼ੀ ਲੈਂਥ ਰੱਖੋ ਜੀ। ਬਹੁਤ ਵਧੀਆ ਬੇਸ ਆਇਆ, ਬਿਲਕੁਲ ਨਵਾਂ ਬੇਸ ਆ ਜੀ ਕ੍ਰਸ਼ ਸ਼ਿਮਰ। ਤੇ 3 ਮੀਟਰ ਪੂਰੀ ਬਾਟਮ ਆਊ ਇਹਦੀ ਜੀ, 3 ਮੀਟਰ ਪੂਰੀ ਬਾਟਮ ਆ, ਪਿਓਰ ਸਿਲਕ ਦੀ ਹੈ ਜੀ ਬਾਟਮ ਲੱਗੀ ਹੋਈ। ਤੇ ਨਾਲ ਦੁਪੱਟਾ ਲੱਗਿਆ ਹੋਇਆ ਮਹਾਰਾਣੀ ਚਨੂਨ ਦਾ ਜੀ, ਮਹਾਰਾਣੀ ਚਨੂਨ ਦਾ ਦੁਪੱਟਾ ਜੀ। ਪੂਰਾ 2.5 ਮੀਟਰ ਸਾਈਜ਼ ਹੋਊ ਦੁਪੱਟੇ ਦਾ। ਵਰਕ ਚੈੱਕ ਕਰ ਲਓ ਜੀ, ਬਾਟਮ ਚੈੱਕ ਕਰ ਲਓ, ਪੂਰੀ 3 ਮੀਟਰ ਹੋਊ, ਦੁਪੱਟਾ ਪੂਰਾ 2.5 ਮੀਟਰ ਮਹਾਰਾਣੀ ਚਨੂਨ ਦਾ ਜੀ। ਪੂਰੇ ਵਧੀਆ ਚਾਰਟ ਆਇਆ ਜੀ। ਇਹ ਕਲਰ ਵੀ ਇਹਦੇ ਵਿੱਚ ਬਹੁਤ ਪਿਆਰੇ ਕਲਰ ਨੇ ਜੀ, ਚਾਰ ਰੰਗ ਆਉਣਗੇ ਇਹਦੇ ਵਿੱਚ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ। ਮਾਰਕੀਟ ਦੇ ਵਿੱਚ ਇਹਦਾ ਮੁੱਲ ਹੈਗਾ ਜੀ 4000, 4500 ਰੁਪਏ ਜੀ। ਆਪਣਾ ਇਹਦਾ ਜਿਹੜਾ ਰੇਟ ਹੈਗਾ ਜੀ 2900 ਸਿਰਫ 60 ਰੁਪਏ ਰੇਟ ਆ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਕਲਰ ਚੈੱਕ ਕਰ ਲਓ ਜੀ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਕਲਰ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਿਓ, ਸਾਨੂੰ WhatsApp order ਕਰ ਦਿਓ ਜੀ। ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ। 2960 ਰੁਪਏ ਦਾ ਰੇਟ ਆ ਜੀ। ਕ੍ਰਸ਼ ਸ਼ਿਮਰ ਬਿਲਕੁਲ ਨਿਊ ਬੇਸ ਆ ਜੀ ਇਹ। ਚਾਰ ਇਹਦੇ ਕਲਰ ਨੇ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲੈ ਲਿਓ ਜੀ, WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ। 2960 ਰੁਪਏ, ਸ਼ਿਪਿੰਗ ਬਿਲਕੁਲ ਫ੍ਰੀ ਆ। ਮਾਰਕੀਟ ਦੇ ਵਿੱਚ ਇਹਦਾ ਜਿਹੜਾ ਰੇਟ ਹੈਗਾ 4500, 4000 ਰੁਪਏ ਘੱਟੋ ਘੱਟ ਰੇਟ ਆ ਇਹਦਾ ਜੀ। ਆਪਣਾ ਜਿਹੜਾ ਰੇਟ ਆ 2960 ਆ ਜੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਲਓ ਜੀ, ਸਾਨੂੰ WhatsApp order ਕਰ ਦਿਓ ਸਕਰੀਨ ਦੇ।